ਬਹੁਤ ਹੀ ਅੱਛਾ ਉਪਰਾਲਾ ਜੀ। ਸਾਡੇ ਏਕ ਪੇੜ ਦੇਸ਼ ਕੇ ਨਾਮ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਸਰਦਾਰ ਇਕਬਾਲ ਸਿੰਘ ਜੀ ਤੁੰਗ, ਉਹਨਾਂ ਦੀ ਬੇਟੀ ਜਪਪ੍ਰੀਤ ਕੌਰ, ਜਿਨ੍ਹਾਂ ਦਾ ਜਨਮ ਦਿਨ ਸੀਗਾ। ਇਸ ਜਨਮ ਦਿਨ ਦੇ ਉੱਤੇ ਅਸੀਂ ਅੱਜ ਹਰਿਆਵਲ ਪੰਜਾਬ ਵੱਲੋਂ ਬੂਟੇ ਲਗਾਉਣ ਆਏ ਹਾਂ। ਵਿਪਨ ਸ਼ਰਮਾ ਜੀ ਸਾਡੇ ਸਹਿ ਸੰਯੋਜਕ ਨੇ, ਰਜੀਵ, ਪ੍ਰੋਫੈਸਰ ਰਜੀਵ ਜੀ ਸੰਯੋਜਕ, ਜ਼ਿਲ੍ਹਾ ਸੰਯੋਜਕ ਰਮਨ ਜੀ ਉਹ ਵੀ ਪ੍ਰੈਜ਼ੀਡੈਂਟ ਨੇ, ਗੋਬਿੰਦ ਸਿੰਘ ਜੀ ਵੀ ਪ੍ਰੈਜ਼ੀਡੈਂਟ ਨੇ ਪ੍ਰੈਜ਼ੀਡੈਂਟ ਨੇ ਤੇ ਇਹ ਹਰ ਬੱਚਾ ਜੇ ਆਪਣੇ ਜਨਮ ਦਿਨ ਤੇ ਪੌਦੇ ਲਗਾਵੇ ਤੇ ਦੇਖੋ ਏਕ ਪੇੜ ਦੇਸ਼ ਕੇ ਨਾਮ ਵਾਲਾ ਜਿਹੜਾ ਸਾਡਾ ਟੀਚਾ ਉਹ ਪੂਰਾ ਹੋ ਸਕਦਾ ਵਾ। ਇਸ ਦੇ ਨਾਲ ਹੀ ਉਨੱਤੀ ਅਪ੍ਰੈਲ ਨੂੰ ਆਹ ਦੇਖੋ ਜੀ, ਪਿੱਪਲ ਦਾ ਦਰਖਤ ਜਿਹੜਾ ਲਗਾਇਆ ਸੀਗਾ, ਇਹਨੂੰ ਤੁੰਗ ਸਾਹਿਬ ਹਰ ਰੋਜ਼ ਪਾਣੀ ਦੇਣ ਆਉਂਦੇ ਸੀਗੇ। ਕਿਸੇ ਵੀ ਚੀਜ਼ ਦੀ ਦੇਖੋ, ਉਸ ਤੋਂ ਬਾਅਦ ਪੂਰੀਆਂ ਭਰ ਗਰਮੀਆਂ ਨੇ, ਪਰ ਇਹ ਜੋ ਤੁੰਗ ਸਾਹਿਬ ਨੇ ਇਹਦੀ ਪਾਣੀ ਦੇਣ ਦੀ ਸੇਵਾ ਕੀਤੀ ਰੈਗੂਲਰਲੀ, ਉਹਦੇ ਨਾਲ ਇਹਦੀ ਪੁੰਗਾਰ ਦੇਖੋ, ਬਹੁਤ ਹੀ ਵਧੀਆ ਜਿਹੜੀ ਪੁੰਗਾਰ ਆ ਉਹ ਉੱਠ ਗਈ ਆ। ਇਸ ਤੋਂ ਇਲਾਵਾ ਵੀ ਇੱਕ ਜਿਹੜਾ ਪੌਦਾ ਹੋਰ ਲਗਾਇਆ ਸੀਗਾ, ਜਿਹੜਾ ਮੈਡੀਕੇਟਡ ਸੀਗਾ, ਅਪ੍ਰੈਲ, ਇਹ ਵੀ ਉਨੱਤੀ ਅਪ੍ਰੈਲ ਨੂੰ ਲਗਾਇਆ ਸੀਗਾ। ਆਹ ਦੇਖੋ, ਤੁੰਗ ਸਾਹਿਬ ਨੇ ਰੋਜ਼ ਪਾਣੀ ਦੇ ਦੇ ਕੇ ਤੇ ਉਹਨਾਂ ਦੇ ਸਾਥੀਆਂ ਨੇ ਇਹਦੀ ਇੰਨੀ ਸੇਵਾ ਕੀਤੀ ਤੇ ਗਰਮੀਆਂ ਦਾ ਕੋਈ ਅਸਰ ਨਹੀਂ ਹੋਇਆ। ਤੇ ਇਹਦੀ ਵੀ ਪੁੰਗਾਰ ਦੇਖੋ ਤੁਸੀਂ। ਆਹ ਦੇਖੋ, ਅੱਜ ਸਾਡੇ ਸੰਯੋਜਕ, ਜ਼ਿਲ੍ਹਾ ਸੰਯੋਜਕ ਪ੍ਰੋਫੈਸਰ ਸਾਹਿਬ ਰਜੀਵ ਜੀ ਪਾਣੀ ਦੇ ਕੇ, ਦੇਖੋ ਜੇ ਸੇਵਾ ਕੀਤੀ ਜਾਵੇ, ਆਪਾਂ ਗਰਮੀਆਂ 'ਚ ਵੀ ਬੂਟੇ ਜਿਹੜੇ ਪਾ ਸਕਦੇ ਆ, ਬਰਸਾਤ ਉਡੀਕਣ ਦੀ ਵੀ ਲੋੜ ਨਹੀਂ।
ਪਾਣੀ ਦੀ ਸੇਵਾ ਸਭ ਤੋਂ ਜ਼ਿਆਦਾ ਗੋਬਿੰਦ ਸਿੰਘ ਮਿੰਟੂ ਬਾਕਸਰ ਨੇ ਕੀਤੀ ਜੀ।
ਠੀਕ ਹੈ ਜੀ। ਕਚਰਾ ਪ੍ਰਬੰਧਨ ਦੇ ਵੀ ਸਾਡੇ ਨਾਲ ਨੇ ਅੱਜ। ਤੇ ਕਚਰਾ ਦੇਖੋ, ਲਾਈਨਾਂ ਦੇ ਲਾਗੇ ਲੋਕੀ ਜਿਹੜੇ ਆ ਨਾ, ਕਮੇਟੀ ਘਰ ਨੂੰ ਜਿਹੜਾ ਅਲਵਿਦਾ ਕਹਿ ਕੇ ਤੇ ਇੱਥੇ ਜਿਹੜਾ ਕਚਰਾ ਸੁੱਟ ਕੇ ਜਾਂਦੇ ਆ। ਉਹਨਾਂ ਸਾਰਿਆਂ ਨੂੰ ਬੇਨਤੀ ਹੈ ਕਿ ਜੇ ਕਚਰਾ ਨਾ ਸੁੱਟਿਆ ਜਾਵੇ, ਇਹ ਉਹਨਾਂ ਦੀ ਸੈਰਗਾਹ ਸਿਰ ਸਿਰ ਜਿਹੜੀ ਉਹ ਬਣ ਸਕਦੀ ਆ।